ਗਿਆਰ੍ਹਵੇਂ ਜਾਨਸ਼ੀਨ ਸੱਚਖੰਡ ਵਾਸੀ ਬ੍ਰਹਮ ਗਿਆਨੀ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ ਮਹਾਂਪੁਰਖਾਂ ਦੇ ਸਾਲਾਨਾ ਬਰਸੀ ਸਮਾਗਮ ਦੇ ਨਗਰ ਸੁਰਸੰਗ ਵਿਖੇ ਹੈੱਡਕੁਆਟਰ ਦਲ ਬਾਬਾ ਬਿਧੀ ਚੰਦ ਸਾਹਿਬ ਜੀ। ਆਪ ਸਾਰੀਆਂ ਸੰਗਤਾਂ ਕਈਆਂ ਦਿਨਾਂ ਤੋਂ ਲੈ ਕੇ ਲਗਾਤਾਰ ਬਾਬਾ ਜੀ ਦੀ ਬਰਸੀ ਸਮਾਗਮ ਦੀਆਂ ਹਾਜ਼ਰੀਆਂ ਵਿੱਚ ਹਾਜ਼ਰ ਹੋਏ ਹੋ। ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੀਆਂ ਸੰਗਤਾਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਤਨ ਮਨ ਧਨ ਕਰਕੇ ਸੇਵਾ ਕੀਤੀ ਹੈ, ਬੇਅੰਤ ਸੰਗਤਾਂ ਵੱਲੋਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ ਗਈ ਹੈ ਤੇ ਸਾਰਿਆਂ ਵੱਲੋਂ, ਜਿੰਨਿਆਂ ਵੱਲੋਂ ਵੀ ਸੇਵਾ ਕੀਤੀ ਗਈ ਹੈ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮਹਾਰਾਜ ਦੀ ਕਿਰਪਾ ਹੈ ਜਿਹੜਾ ਆਪਾਂ ਨੂੰ ਸਮਾਂ ਪ੍ਰਾਪਤ ਹੋਇਆ ਹੈ, ਕਿਉਂਕਿ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਵਿੱਚ ਇੱਕ ਇੱਕ ਸਵਾਸ ਮਹਾਰਾਜ ਦੇ ਸਿਮਰਨ ਵਿੱਚ, ਸੇਵਾ ਵਿੱਚ, ਪਰਉਪਕਾਰ ਵਿੱਚ ਲਾਇਆ, ਗੁਰੂ ਕੀ ਮਰਯਾਦਾ ਵਿੱਚ ਪਰਪੱਕ ਰਹਿ ਕੇ ਤੇ ਗੁਰੂ ਕੀ ਮਰਯਾਦਾ ਵਿੱਚ ਪਰਪੱਕ ਰਹਿਣ ਵਾਸਤੇ ਆਵਾਜ਼ਾ ਦਿੱਤਾ। ਜਿਹੜਾ ਕੋਈ ਮਰਯਾਦਾ ਤੋਂ ਢਿੱਲਾ ਹੁੰਦਾ ਸੀ, ਉਹਨੂੰ ਹਰ ਤਰ੍ਹਾਂ ਸਮਝਾਉਣ ਦਾ ਯਤਨ ਕਰਦੇ ਸੀ। ਵੱਧ ਤੋਂ ਵੱਧ ਬਾਣੀ ਕੰਠ ਕਰੋ, ਬਾਣੀ ਦਾ ਅਦਬ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ਮਾਨ ਕਰਨੇ, ਸੁਖਾਸਨ ਕਰਨੇ ਔਰ ਬੜੇ ਪਿਆਰ ਦੇ ਨਾਲ ਕਿਤੇ ਵੱਟ ਨਾ ਪੈਣ ਦੇਣਾ। ਜਿਹੜਾ ਸ਼ੁੱਧ ਬਾਣੀ ਪੜ੍ਹੇ, ਉਹਦੇ ਤੇ ਬੜੇ ਪ੍ਰਸੰਨ ਹੁੰਦੇ। ਆਪ ਜੀ ਨੂੰ ਬਹੁਤ ਬਾਣੀ ਕੰਠ ਸੀ, ਆਦਿ ਗੁਰੂ ਗ੍ਰੰਥ ਸਾਹਿਬ ਜੀ, ਦਸਮ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਸਰਬਲੋਹ ਮਹਾਰਾਜ ਜੀ। ਔਰ ਇਤਿਹਾਸ ਤੇ ਵੀ ਕੋਈ ਵੀ ਕਥਾ ਕਰਦਾ ਹੋਵੇ ਜਾਂ ਕੋਈ ਪਾਠ ਕਰਦਾ ਹੋਵੇ ਤੇ ਉਹ ਬਚਨ ਮਹਾਂਪੁਰਖ ਦੱਸ ਦਿਆ ਕਰਦੇ ਸੀ ਵੀ ਇੱਥੋਂ ਆਹ ਉਚਾਰਨੀ ਇਸ ਤਰ੍ਹਾਂ। ਔਰ ਉਹਨਾਂ ਦੇ ਜੀਵਨ ਦੀ ਗਾਥਾ ਆਪ ਜੀ ਗੁਰੂ ਪਿਆਰਿਆਂ ਪਾਸੋਂ, ਗੁਣੀ ਗਿਆਨੀਆਂ ਪਾਸੋਂ ਮਹਾਂਪੁਰਸ਼ਾਂ ਦੇ ਦਿਹਾੜੇ ਤੇ ਸਰਵਣ ਕੀਤਾ। ਔਰ ਜਿੱਥੇ ਉਹਨਾਂ ਨੇ ਗੁਰੂ ਪੰਥ ਦੀ ਸੇਵਾ ਲਈ ਇਹ ਸਮਾਂ ਗੁਰੂ ਪੰਥ ਦੀ ਸੇਵਾ ਵਿੱਚ ਲਾਇਆ, ਉਹ ਸੇਵਾ ਗੁਰੂ ਪੰਥ ਦੀ ਸੇਵਾ ਸਾਰਾ ਕੁਝ ਉਹਦੇ ਵਿੱਚ ਆ ਜਾਂਦਾ। ਆਪ ਜੀ ਨੇ ਸਰਵਣ ਕੀਤਾ ਤੇ ਮਹਾਂਪੁਰਸ਼ਾਂ ਦਾ ਜਦੋਂ ਅਕਾਲ ਤਖਤ ਸਾਹਿਬ ਦੇ ਸਨਮਾਨ ਹੋਇਆ, ਪੰਜਾਂ ਮਹਾਂਪੁਰਸ਼ਾਂ ਦਾ ਹੋਇਆ ਸੀ, ਉਹਦੇ ਵਿੱਚ ਬਾਬਾ ਜੀ ਦਾ ਵੀ ਸਨਮਾਨ ਹੋਇਆ। ਤੇ ਕੋਈ ਸਿੰਘ ਕਹਿੰਦਾ, ਬਾਬਾ ਜੀ ਤੁਹਾਨੂੰ ਵਧਾਈ ਹੋਵੇ। ਬਾਬਾ ਜੀ ਕਿੰਨਾ ਸਮਾਂ ਸੋਚਦੇ ਰਹੇ, ਫਿਰ ਕਹਿਣ ਲੱਗੇ, ਪਿਆਰਿਆ, ਕਿੰਨੇ ਜਨਮਾਂ ਦੀ ਕਮਾਈ ਹੋਵੇ ਤੇ ਬਾਬਾ ਬਿਧੀ ਚੰਦ ਜੀ ਦੇ ਗੱਦੀ ਨਸ਼ੀਨ ਹੋਣ ਦਾ ਇਹ ਅਵਸਰ ਪ੍ਰਾਪਤ ਹੁੰਦਾ। ਫਿਰ ਕਹਿਣ ਲੱਗੇ, ਜਿਹੜਾ ਸਨਮਾਨ ਆ ਇਹ ਬਾਬੇ ਬਿਧੀ ਚੰਦ ਸਾਹਿਬ ਜੀ ਦਾ ਸਨਮਾਨ ਆ। ਆਪਣਾ ਆਪ ਕੁਝ ਵੀ ਨਹੀਂ ਸਮਝਿਆ, ਤਾਣ ਹੁੰਦੇ ਹੋਏ ਨਿਤਾਣਾ, ਮਾਣ ਹੁੰਦੇ ਹੋਏ ਨਿਮਾਣਾ। ਔਰ ਗੁਰਮੁਖ ਹਿਰਦੇ ਗਰੀਬੀ ਆਵੇ ਤੇ ਬਚਨ ਜਿਹੜੇ ਨੇ, ਜਦੋਂ ਅਰਦਾਸ ਕਰਨੀ ਤੇ ਇਹ ਵੀ ਨਾਲ ਕਹਿਣਾ, ਮਹਾਰਾਜ ਗਰੀਬੀ ਦਾਨ ਬਖਸ਼ੋ। ਮਨ ਨੂੰ ਨਿਰਮਾਨਤਾ ਵਿੱਚ ਰੱਖਣਾ ਔਰ ਹਰ ਵੇਲੇ ਜਿੱਥੇ ਉਹ ਨਾਲ ਰਹਿਣ ਵਾਲਿਆਂ ਨੂੰ, ਅਨਪੜ੍ਹਾਂ ਨੂੰ ਵੀ ਕਾਇਦਾ ਰੱਖ ਕੇ ਨਾਲ ਬਾਣੀ ਪੜ੍ਹਾ ਦੇਣੀ, ਕੰਠ ਕਰਾ ਦੇਣੀ, ਇਹ ਵੀ ਇੱਕ ਮਹਾਂਪੁਰਖਾਂ ਦਾ ਵੱਡਾ ਪਰਉਪਕਾਰ। ਜੇ ਕਿਸੇ ਨੇ ਕੇਸ ਦਾੜ੍ਹਾ ਨਹੀਂ ਰੱਖਿਆ, ਉਹਨੂੰ ਕਹਿਣਾ, ਉਹਨਾਂ ਕਹਿਣਾ ਸਤ ਵਚਨ ਜੀ। ਜੇ ਕਿਸੇ ਬੀਬੀ ਦੇ ਬੱਚੇ ਦੇ ਕੇਸ ਨਹੀਂ ਸਿਰ ਤੇ ਵੇਖਿਆ ਤੇ ਉਹਨੂੰ ਕਹਿਣਾ, ਬੀਬਾ ਇਹ ਬੱਚੇ ਦੇ ਕੇਸ ਰੱਖਿਆ ਕਰੋ, ਉਹਨਾਂ ਕਹਿਣਾ ਸਤ ਵਚਨ ਜੀ। ਬਾਬਾ ਜੀ ਨੇ ਕਹਿਣਾ, ਜਿਹਨੇ ਸਾਡੇ ਆਖੇ ਕੋਈ ਕੇਸ ਦਾੜ੍ਹਾ ਰੱਖ ਲਿਆ, ਉਹ ਕਹਿਣਾ ਅਸੀਂ ਸਮਝ ਲੈਂਦੇ ਹਾਂ ਵੀ ਸਾਡਾ ਦਿਨ ਅੱਜ ਕਿਸੇ ਲੇਖੇ ਲੱਗ ਗਿਆ। ਬਹੁਤ ਵੱਡਾ ਉਹਨਾਂ ਨੇ ਦਲ ਪੰਥ ਦੀ ਜਿੱਥੇ ਬਿਰਧੀ ਰਾਜ ਸਾਜ ਵਿੱਚ ਕੀਤੀ, ਉਹ ਵੀ ਉਹਨਾਂ ਮਹਾਂਪੁਰਖਾਂ ਦੇ ਵਿੱਚ ਬੜੀ ਰੀਝ ਸੀ। ਆਪ ਜੀ ਘੋੜਿਆਂ ਦੇ, ਰਾਕਿਆਂ ਦੇ ਬਹੁਤ ਬਾਬਾ ਜੀ ਜਿੱਥੇ ਸ਼ਸਤਰ ਵਿਦਿਆ, ਘੋੜ ਸਵਾਰੀ, ਗੁਰੂ ਕੇ ਦੇਗ ਲੰਗਰ ਦੀ ਸੇਵਾ ਹੱਥੀਂ ਕਰਨੀ, ਹਰ ਪਹਿਰਾ ਗੁਰੂ ਕੀ ਸੇਵਾ ਦਾ ਜਿਹੜਾ ਬਾਬਾ ਜੀ ਨੇ ਕਹਿਣਾ, ਬਾਬਾ ਜੀ ਵੱਡਿਆਂ ਦੇ ਆਖਣਾ, ਮਹਾਂਪੁਰਖਾਂ ਨੇ ਸਾਨੂੰ ਸਾਰੇ ਪਹਿਰੇ ਕਰਨੇ ਸਿਖਾਏ ਆ ਸੇਵਾ ਦੇ। ਇੰਨੀ ਸੇਵਾ, ਅਣਥੱਕ ਸੇਵਾ ਕੀਤੀ ਔਰ ਬਾਬਾ ਸੋਹਣ ਸਿੰਘ ਸਾਹਿਬ ਜੀ ਦਾ ਇੰਨਾ ਬਚਨ ਮੰਨਿਆ।
ਵੇਖ ਕੇ ਨਾ।
ਬਾਬਾ ਜੀ ਕਹਿਣ ਲੱਗੇ, ਇੱਕ ਵਾਰਾਂ ਪੱਟੀ ਪੜਾ ਲੱਗਾ ਸੀ ਦਲ ਦਾ, ਤੇ ਉੱਥੇ ਰਹਿਰਾਸ ਦਾ ਟਾਈਮ ਹੋ ਗਿਆ ਤੇ ਬਾਬਾ ਜੀ ਕਹਿਣ ਲੱਗੇ, ਬਾਬਾ ਸੋਹਣ ਸਿੰਘ ਜੀ, ਬਾਬਾ ਜੀ ਆਂਦੇ ਸਾਨੂੰ ਹੁਕਮ ਲੱਗਾ ਵੀ ਜਾਓ ਸਤਸੰਗ ਚਲੇ ਜਾਓ, ਜਾਓ ਹੁਣ ਤੁਸੀਂ ਸਤਸੰਗ ਜਾਓ। ਰਾਤ ਦਲ ਦਾ ਪੜਾਅ ਵੀ ਉੱਥੇ ਸੀ, ਨਹੀਂ ਇਹ ਬੱਗੀ ਲੈ ਜਾਓ, ਨਹੀਂ ਆਖਿਆ ਵੀ ਘੋੜਾ ਲੈ ਜਾਓ। ਬਾਬਾ ਜੀ ਕਹਿੰਦੇ ਅਸੀਂ ਬਾਬਾ ਜੀ ਨੂੰ ਨਮਸਕਾਰ ਕਰਕੇ ਤੇ ਜਿਉਂ ਤੇਰੇ ਰਾਤ ਬਾਰਾਂ ਵਜੇ ਸਤਸੰਗ ਆਏ। ਜਿੰਨਾ ਬਚਨ ਬਾਬਾ ਜੀ ਨੇ ਮੰਨਿਆ, ਬਾਬਾ ਜੀ ਦਾ ਨਹੀਂ ਕੋਈ ਕਿਸੇ ਮਹਾਂਪੁਰਖ ਕੋਲ ਰਹੀਏ ਤੇ ਉਹਦਾ ਬਚਨ ਮੰਨਣਾ ਉਹਨਾਂ ਨੇ ਆਪਣੇ ਜੀਵਨ ਵਿੱਚ ਸਿਖਾਇਆ। ਮਹਾਂਪੁਰਖਾਂ ਦੇ ਬਚਨ ਬੇਅੰਤ ਯਾਦ ਆਉਂਦੇ ਆ। ਗੁਰੂ ਕੇ ਪਿਆਰਿਓ, ਹਰ ਵੇਲੇ ਤਿਆਰ ਬਰ ਤਿਆਰ ਰਹਿਣ ਵਾਸਤੇ ਸਿੰਘ ਨੂੰ ਪ੍ਰੇਰਦੇ ਸੀ। ਕਈ ਵਾਰ ਕਹਿਣਾ ਅਸੀਂ ਹੁਣ ਬੁੱਢੇ ਹੋ ਗਏ ਆ, ਸਾਡੇ ਕੋਲ ਸ਼ਸਤਰ ਨਹੀਂ ਚੁੱਕੇ ਜਾਂਦੇ, ਬਾਹਾਂ ਲਮਕਾ ਕੇ ਤੁਰੇ ਫਿਰਦੇ ਜੇ। ਜਿਹਦੇ ਕਮਰ ਕੱਸਾ ਨਾ ਹੋਣਾ ਜਾਂ ਸ਼ਸਤਰ ਨਾ ਹੱਥ 'ਚ ਹੋਣਾ ਤੇ ਉਹਨੂੰ ਕਹਿਣਾ ਕਿ ਕਮਰ ਕੱਸਾ ਸਜਾ ਕੇ ਰੱਖਿਆ ਕਰੋ, ਸ਼ਸਤਰ ਕਮਰ ਕੱਸੇ ਰੱਖਿਆ ਕਰੋ। ਕਿੰਨੀ ਬਾਣੀ ਪੜ੍ਹਦੇ ਆ, ਕਿੰਨੀ ਬਾਣੀ ਕੰਠ ਆ, ਸਾਰਾ ਪੁੱਛਣਾ। ਸੋ ਇਸ ਕਰਕੇ ਜੇ ਕੋਈ ਪੰਥ ਗੁਰਮਤੇ ਵਿੱਚ ਕੋਈ ਗੁਰਮਤਾ ਹੈ ਤੇ ਉਹਦੇ ਵਿੱਚ ਵੀ ਬਾਬਾ ਜੀ ਨੇ ਉਹ ਰਾਏ ਦੇਣੀ ਜਿਹੜੀ ਪੰਥ ਦੀ ਚੜ੍ਹਦੀ ਕਲਾ ਦੀ ਹੋਵੇ। ਫਿਰ ਇਸੇ ਤਰ੍ਹਾਂ ਮਹਾਂਪੁਰਖਾਂ ਨੇ ਜਦੋਂ ਕੋਈ ਧਰਮ ਯੁੱਧ ਮੋਰਚੇ ਆ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਨਾਲ ਜਿਹੜਾ ਵੀ ਕੋਈ ਪੰਥਕ ਕਾਰਜ ਹੈ, ਨਾਲ ਇਹ ਕਹਿਣਾ ਆਪਾਂ ਸਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੰਥ ਵਿੱਚ ਸ਼ਾਮਲ ਹਾਂ। ਇਹ ਨਹੀਂ ਕਹਿਣਾ ਕਿ ਅਸੀਂ ਉੱਥੇ ਇਹੋ ਹੀ ਬਚਨ ਕਰਨਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੰਥ ਵਿੱਚ ਸ਼ਾਮਲ ਹਾਂ। ਆਪਣਾ ਗੁਰੂ ਗੁਰੂ ਗ੍ਰੰਥ ਸਾਹਿਬ, ਗੁਰੂ ਸਾਹਿਬ ਜੀ ਦਾ ਅਦਬ ਕਰਨਾ, ਜੋ ਵੀ ਕੋਈ ਮੰਗ ਮੰਗਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਚਲੋ ਭਾਈ ਅਰਦਾਸ ਕਰੀਏ। ਜੇ ਕੋਈ ਕਿਸੇ ਦਾ ਦੁੱਖ ਹੈ ਚਲੋ ਭਾਈ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ। ਇਸ ਕਰਕੇ ਮਹਾਂਪੁਰਖਾਂ ਦਾ ਅੱਜ ਬਾਰ੍ਹਵੀਂ ਬਰਸੀ ਦਾ ਦਿਹਾੜਾ ਹੈ। ਬਰਸੀ ਹੋ ਜਾਂਦੀ ਹੈ ਕਿ ਬਰਸ ਇੱਕ ਬੀਤ ਜਾਂਦਾ ਉਹ ਬਰਸ ਹੁੰਦਾ ਹੈ। ਅੱਜ ਬਾਰਾਂ ਬਰਸ ਹੋ ਗਏ, ਗਿਆਰਾਂ ਬਾਰ੍ਹਵੀਂ ਬਰਸੀ ਆ ਗਈ, ਬਾਰਾਂ ਹੀ ਹੋ ਗਏ।
ਉਹ ਮਹਾਂਪੁਰਖਾਂ ਦੇ ਜਿਹੜੇ ਬਚਨ ਹੈ ਨਾ, ਨਾਮ ਸਿਮਰਨ ਵਾਲਿਆਂ ਦੇ, ਉਹ ਸਦਾ ਲਈ ਉਹ ਸਾਨੂੰ ਮਾਰਗਦਰਸ਼ਨ ਕਰਦੇ ਰਹਿਣਗੇ। ਗੁਰੂ ਦੀ ਗੁਰਮਤਿ ਚੱਲਣ ਦੇ ਨਾਲ ਚੱਲਣ ਵਾਸਤੇ ਕਿਵੇਂ ਗੁਰਮਤਿ ਮਰਜ਼ਾਦਾ ਵਿੱਚ ਤਿਆਰ ਬਰ ਤਿਆਰ ਰਿਹਾ ਤੇ ਕਿਵੇਂ ਸਾਨੂੰ ਉਹਨਾਂ ਨੇ ਤਿਆਰ ਬਰ ਤਿਆਰ ਰਹਿਣ ਵਾਸਤੇ ਜੋ ਬਚਨ ਕਹੇ, ਉਹ ਸਦਾ ਲਈ ਸਾਰਿਆਂ ਨੂੰ ਯਾਦ ਰਹਿਣ। ਸੋ ਗੁਰੂ ਕੇ ਪਿਆਰਿਓ, ਟਾਈਮ ਬਹੁਤ ਹੋ ਗਿਆ। ਆਏ ਹੋਏ ਗੁਰਮੁਖ ਪਿਆਰੇ ਸਿੰਘ ਸਾਹਿਬ, ਦਲਾਂ ਪੰਥਾਂ ਦੇ ਜਥੇਦਾਰ ਸਾਹਿਬਾਨ, ਜਿੰਨੇ ਵੀ ਮਹਾਂਪੁਰਖ ਆਏ, ਸਾਰਿਆਂ ਦਾ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਰੋਮ ਰੋਮ ਕਰਕੇ ਧੰਨਵਾਦ। ਸੱਚਖੰਡ ਸ੍ਰੀ ਹਜੂਰ ਅਬਦਲ ਨਗਰ ਸਾਹਿਬ ਜੀ ਤੋਂ ਹਜੂਰੀ ਫੌਜਾਂ, ਹਜੂਰੀ ਖਾਲਸਾ ਮਹਾਰਾਜ ਦਾ ਆਇਆ, ਨਾਲ ਸੁਖਮਨੀ ਸਾਹਿਬ ਦੇ ਪਾਠ, ਚੌਪਈ ਸਾਹਿਬ ਦੇ ਮੂਲ ਮੰਤਰ ਦੇ ਜਾਪ ਉਹਨਾਂ ਤੋਂ ਆਰੰਭ ਕੀਤੇ, ਸਾਰਿਆਂ ਦਾ ਧੰਨਵਾਦ। ਹੈਦਰਾਬਾਦ ਤੋਂ ਸੰਗਤ ਆਈ ਹੈ, ਉਹਨਾਂ ਦਾ ਵੀ ਧੰਨਵਾਦ। ਜਿੱਥੋਂ ਜਿੱਥੋਂ ਵੀ ਕੋਈ ਦੇਸ਼ ਦੇ ਕੋਨੇ ਕੋਨੇ ਤੋਂ ਆਇਆ, ਉਹਨੂੰ ਸਾਰਿਆਂ ਦੇ ਇਕੱਲੇ ਇਕੱਲੇ ਦਾ ਨਾਂ ਲੈ ਕੇ ਕੋਈ ਕਿਸੇ ਦਾ ਰਹਿ ਜਾਵੇ ਤੇ ਫਿਰ ਸਮੁੱਚੇ ਤੌਰ ਤੇ ਸਾਰਿਆਂ ਦਾ ਧੰਨਵਾਦ। ਸੋ ਨਾਲ ਹੀ ਬੇਨਤੀ ਹੈ ਕਿ ਗੁਰੂ ਕੇ ਲੰਗਰ ਜਲ ਪਾਣੀ ਵਰਤ ਰਹੇ ਨੇ, ਜਲ ਪਾਣੀ ਛਕੇ ਤੋਂ ਬਿਨਾਂ ਨਾ ਕੋਈ ਜਾਵੇ। ਬਾਬਾ ਜੀ ਦਾ ਇਹ ਬਚਨ ਹੁੰਦਾ ਸੀ, ਜਿਹਨੇ ਆਉਣਾ ਜਲ ਪਾਣੀ ਛਕਾਓ, ਜਲ ਪਾਣੀ ਛਕੋ। ਜੇ ਹਸਪੀਟਲ ਤੇ ਕਹਿਣ ਲੱਗੇ ਸੰਗਤ ਆਈ ਹੋਣੀ ਆ, ਸੰਗਤ ਨੂੰ ਜਲ ਪਾਣੀ ਛਕਾਓ। ਸੋ ਗੁਰੂ ਕੇ ਪਿਆਰਿਓ, ਮਹਾਂਪੁਰਖਾਂ ਦਾ ਪਰਉਪਕਾਰੀ ਜੀਵਨ ਹੁੰਦਾ। ਕੋਈ ਕਹਿੰਦਾ ਬਾਬਾ ਜੀ ਕਥਾ ਕੀਰਤਨ ਬਹੁਤ ਹੁੰਦਾ ਤੇ ਸਿੱਖੀ ਦਾ ਪ੍ਰਚਾਰ ਦਾ ਅੱਜ ਕੋਈ ਕਮੀ ਨਹੀਂ, ਪਰ ਅਸਰ ਕਿਉਂ ਨਹੀਂ ਹੁੰਦਾ? ਬਾਬਾ ਜੀ ਕਹਿਣ ਲੱਗੇ, ਜਦੋਂ ਕਥਨੀ ਤੇ ਕਰਨੀ ਇੱਕ ਹੋ ਜਾਏਗੀ ਫਿਰ ਜ਼ਰੂਰ ਅਸਰ ਹੋਏਗਾ। ਬਹੁਤਾ ਲੰਮੇ ਜਿਹੇ ਨਹੀਂ ਵੀ, ਥੋੜੇ ਜਿਹੇ ਲਫ਼ਜ਼ਾਂ ਵਿੱਚ ਹੀ ਬਾਬਾ ਜੀ ਭਜਨ ਕਰਦੇ ਕਰਦੇ ਕਹਿੰਦੇ, ਜਦੋਂ ਕਥਨੀ ਤੇ ਕਰਨੀ, ਜਿਹੜੀ ਕਹਿਣੀ ਆ ਉਹ ਕਰਨੀ ਆਪ ਹੋਵੇ ਤੇ ਫਿਰ ਉਹਦਾ ਜ਼ਰੂਰ ਅਸਰ ਹੋਊਗਾ। ਇਹ ਤਾਂ ਨਹੀਂ ਨਾ ਹੁਣ ਕਿਸੇ ਨੂੰ ਕਹੀ ਜਾਈਏ ਕਿ ਤੂੰ ਤੜਕੇ ਉੱਠਿਆ ਕਰ, ਆਪ ਉੱਠਣਾ ਹੀ ਨਹੀਂ, ਤੂੰ ਗੁਰਦੁਆਰੇ ਜਾਇਆ ਕਰ, ਨਾਮ ਜਪਿਆ ਕਰ, ਆਪ ਕਰਨਾ ਹੀ ਨਹੀਂ, ਤੇ ਫਿਰ ਅਸਰ ਕੀ ਹੋਣਾ? ਇਸ ਕਰਕੇ ਮਹਾਂਪੁਰਖਾਂ ਦੇ ਬਚਨ ਨੂੰ ਯਾਦ ਕਰੀਏ ਕਿ ਪਿਆਰਿਓ, ਨਿਤਨੇਮ ਕਰਨਾ, ਸਿਮਰਨ ਕਰਨਾ, ਸੇਵਾ ਕਰਨੀ ਔਰ ਸ਼ੁਭ ਕਰਮ ਜਿਹੜੇ ਗੁਰਮਤਿ ਦੇ ਅਨੁਸਾਰ ਸਾਨੂੰ ਕਰਨ ਵਾਸਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਰਹਿਤਨਾਮੇ ਬਖਸ਼ੇ ਨੇ, ਉਹ ਗੁਰੂ ਦੀ ਰਹਿਤ ਵਿੱਚ ਤਿਆਰ ਬਰ ਤਿਆਰ ਰਹਿਣਾ। ਆਓ ਹੁਣ ਸਭ ਦਾ ਧੰਨਵਾਦ ਫਿਰ ਦੁਬਾਰੇ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਅੱਜ ਅੰਮ੍ਰਿਤ ਸੰਚਾਰ ਹੋਇਆ, ਜਿਨ੍ਹਾਂ ਨੇ ਠੰਡੇ ਬਾਟੇ ਦਾ ਅੰਮ੍ਰਿਤ ਛਕਿਆ, ਉਹ ਵਡਭਾਗੀ ਨੇ, ਵਧਾਈ ਦੇ ਪਾਤਰ ਨੇ। ਬਾਬਾ ਜੀ ਦੇ ਜੋੜ ਮੇਲੇ ਦੀ ਹਾਜ਼ਰੀ ਵਿੱਚ ਜਿੰਨੀਆਂ ਸੰਗਤਾਂ ਨੇ ਸੇਵਾ ਕੀਤੀ, ਕਈਆਂ ਦਿਨਾਂ ਤੋਂ ਲੜੀ ਅਖੰਡ ਪਾਠ ਸਾਹਿਬਾਂ ਜੀ ਦੀ ਸਾਰਾ ਸਾਲ ਬਾਬਾ ਜੀ ਦੀ ਯਾਦ ਵਿੱਚ ਲੜੀ ਚੱਲਦੀ ਰਹਿੰਦੀ। ਅੱਜ ਬਾਰਾਂ ਸਾਲ ਹੋ ਗਏ ਆ ਤੇ ਬਾਰਾਂ ਸਾਲ ਹੋ ਗਏ ਨੇ ਲੜੀ ਬਾਬਾ ਜੀ ਦੀ ਯਾਦ ਵਿੱਚ ਚੱਲੀ ਜਾਂਦੀ ਹੈ ਸੰਗਤਾਂ ਵੱਲੋਂ। ਔਰ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਬਾਬਾ ਜੀ ਦੀ ਬਰਸੀ ਸਮਾਗਮ ਦੀ ਯਾਦ ਮਨਾ ਰਹੇ ਨੇ, ਉਹਨਾਂ ਦਾ ਵੀ ਧੰਨਵਾਦ। ਸੋ ਕਿਰਪਾ ਕਰਨ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਮਿਹਰ ਹੋਵੇ, ਆਪ ਸਾਰੀਆਂ ਸੰਗਤਾਂ ਅਸੀਸ ਬਖਸ਼ੋ ਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਿ ਮਹਾਰਾਜ ਕਿਰਪਾ ਕਰੋ, ਇਹ ਸੇਵਾ ਜਿਹੜੀ ਆਪਨੇ ਦਲ ਪੰਥ ਨੂੰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮਹਾਂਪੁਰਸ਼ਾਂ ਨੇ ਜਿਵੇਂ ਸੀਨੇ ਬਸੀਨੇ ਮਹਾਰਾਜ ਆਪ ਦੀ ਸੇਵਾ ਦੇ ਉਹ ਸੇਵਾ ਦੀ ਦਾਤ ਬਖਸ਼ਣੀ, ਸੇਵਾ ਸਿਮਰਨ ਕਰਨ ਦਾ ਬਲ ਬਖਸ਼ਣਾ, ਗੁਰਮਤਿ ਮਰਜ਼ਾਦਾ ਵਿੱਚ ਤਿਆਰ ਬਰ ਤਿਆਰ ਰਹਿ ਕੇ ਗੁਰੂ ਪੰਥ ਦੀ ਸਿੱਖੀ ਪ੍ਰਚਾਰ ਪ੍ਰਸਾਰ ਦੀ ਸੇਵਾ ਕਰਨ ਦਾ ਬਲ ਬਖਸ਼ਣਾ, ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਹੁਣ ਅਗੇਰਲਾ ਪ੍ਰੋਗਰਾਮ ਆਪ ਸਰਵਣ ਕਰੋ, ਬਹੁਤਾ ਚਿਰ ਨਹੀਂ ਦੀਵਾਨ, ਹੁਣ ਥੋੜੇ ਚਿਰ ਲਈ ਸਮਾਪਤੀ ਹੋ ਜਾਣੀ ਆ। ਜਿਹੜੇ ਉਧਰ ਉਧਰ ਫਿਰਦੇ ਵੀ ਹਾਜ਼ਰੀ ਲਾ ਲਓ, ਧੁੱਪ ਚਮਕਦੀ ਆ। ਜਿਨ੍ਹਾਂ ਦੂਰੇ ਦਰੇਡੇ ਜਾਣਾ, ਕਈ ਸੰਗਤਾਂ ਗੱਡੀਆਂ ਲੈ ਕੇ ਭਈ ਉਹਨਾਂ ਨੂੰ ਮਹਾਰਾਜ ਦੇ ਚਰਨਾਂ ਵਿੱਚ ਇਹਨਾਂ ਦੀ ਹਾਜ਼ਰੀ ਦੀ ਅਰਦਾਸ ਕਰਦੀ ਆ ਕਿ ਜਿਹੜੇ ਦੂਰੋਂ ਆਏ ਉਹ ਸੰਗਤਾਂ ਗੱਡੀਆਂ ਲੈ ਕੇ ਜਾ ਰਹੇ ਨੇ। ਤੇ ਸਾਰੀਆਂ ਸੰਗਤਾਂ ਬੜੇ ਪ੍ਰੇਮ ਨਾਲ ਦੀਵਾਨ ਵਿੱਚ ਬੈਠੋ, ਲੰਗਰ ਪਾਣੀ ਛਕੋ, ਜਲ ਪਾਣੀ ਛਕੋ। ਤੇ ਇਹ ਸਾਲ ਬਾਅਦ ਜੋੜ ਮੇਲਾ ਬਾਬਾ ਜੀ ਦਾ ਆਉਂਦਾ, ਇਹ ਦਿਹਾੜਾ ਸਾਰੇ ਯਾਦ ਰੱਖਿਆ ਕਰੋ। ਵੱਧ ਤੋਂ ਵੱਧ ਹਾਜ਼ਰੀ ਰੱਬ ਦੇ ਪਿਆਰਿਆਂ ਦੀ ਯਾਦ ਵਿੱਚ ਜੁੜਨਾ, ਉਹ ਰੱਬ ਦੀ ਯਾਦ ਵਿੱਚ ਉਹਨਾਂ ਨੇ ਸਾਰਾ ਸਮਾਂ ਲਾਇਆ ਤੇ ਅੱਜ ਉਹ ਜਿਸ ਸਰੀਰ ਕਰਕੇ ਉਹ ਓਹਲਾ ਕਰ ਗਏ ਨੇ ਤੇ ਉਹ ਅੱਜ ਰੱਬ ਦੇ ਪਿਆਰਿਆਂ ਦੀ ਯਾਦ ਵਿੱਚ ਵੀ ਸਾਨੂੰ ਉਹ ਰੱਬ ਦੀ ਯਾਦ ਆਉਂਦੀ ਹੈ ਕਿ ਉਹ ਪਰਮੇਸ਼ਰ ਦਾ ਨਾਮ ਅਸੀਂ ਜਪੀਏ, ਸਿਮਰਨ ਕਰੀਏ। ਸੋ ਸਾਰਿਆਂ ਦਾ ਧੰਨਵਾਦ ਹੈ। ਹਜ਼ੂਰ ਸਾਹਿਬ ਤੋਂ ਬਾਬਾ ਜੀ ਲੰਗਰ ਸਾਹਿਬ ਵਾਲੇ ਚੇਚੇ ਤੌਰ ਤੇ ਵੇਖੋ ਕਿੱਡੀ ਦੂਰੋਂ, ਉਹਨਾਂ ਦਾ ਵੀ ਧੰਨਵਾਦ। ਜਿੰਨੇ ਵੀ ਮਹਾਂਪੁਰਖ ਆਏ ਥਾਂ ਤੋਂ ਥਾਂ, ਸਾਰਿਆਂ ਦਾ ਧੰਨਵਾਦ। ਬਾਬਾ ਗੁਰਦੇਵ ਸਿੰਘ ਜੀ ਪਰਸੋਂ ਤੋਂ ਹੀ ਹਾਜ਼ਰੀਆਂ ਲਾ ਰਹੇ ਨੇ, ਬਾਬਾ ਜੋਗਾ ਸਿੰਘ ਜੀ। ਇਸੇ ਤਰ੍ਹਾਂ ਇਹ ਸਨੇਹ ਹੈ ਨਾ, ਪਿਆਰ ਹੈ, ਕਈ ਕਈ ਦਿਨ ਰਹਿ ਕੇ ਹਾਜ਼ਰੀਆਂ। ਸੋ ਜਿੰਨੇ ਮਹਾਂਪੁਰਖ ਕਈ ਕਈਆਂ ਦਿਨਾਂ ਤੋਂ ਕਈ ਹਾਜ਼ਰੀ ਲਾ ਕੇ ਪਹਿਲਾਂ ਹਾਜ਼ਰੀ ਲਾ ਲਈ, ਉਹਨਾਂ ਦਾ ਵੀ ਅੱਜ ਆਏ ਸਾਰੇ ਮਹਾਂਪੁਰਖਾਂ ਦਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ। ਹਾਜ਼ਰੀ ਪ੍ਰਵਾਨ ਕਰਨੀ। ਅਗੇਰਲਾ ਪ੍ਰੋਗਰਾਮ ਆਪ ਜੀ ਗਿਆਨੀ ਭਗਵਾਨ ਸਿੰਘ ਜੀ ਪਾਸੋਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।